ਮੁਰਦਾਬਾਦ! ਮੁਰਦਾਬਾਦ! ਥੱਲੇ ਕਰੋ, ਥੱਲੇ, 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 ਥੱਲੇ। ਥੱਲੇ ਕਰੋ। ਭਾਈ, ਥੱਲੇ ਕਰੋ। ਭਾਈ, ਥੱਲੇ ਕਰੋ।
ਬੁਲਾਰੀਆ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਬਿਲਕੁਲ ਅਸ਼ਵਨੀ ਪੱਪੂ ਉਹਨਾਂ ਦੇ ਨਾਲ।
ਸ਼ਬਦੋਂ ਕਹਿਣ ਉਹਨਾਂ ਦਾ ਸੀ, ਇਹ ਕਿੰਨੇ ਆਬਜੈਕਸ਼ਨ ਕਰਨੇ ਸੀ? ਇਹ ਹਾਊਸ ਦੇ ਵਿੱਚ ਆਬਜੈਕਸ਼ਨ। ਜਿਸ ਸਟੇਟ ਦਾ ਮੁੱਖ ਮੰਤਰੀ ਨਾ ਹੋਵੇ, ਕਦੀ ਉਹ ਸਟੇਟ ਤਰੱਕੀ ਨਹੀਂ ਕਰ ਸਕਦਾ। ਰਾਸ਼ਟਰਪਤੀ ਰਾਜ ਲਾਇਆ, ਕਿਤੇ ਤਰੱਕੀ ਨਹੀਂ। ਰਾਸ਼ਟਰਪਤੀ ਰਾਜ ਲੱਗਣਗੇ ਤੇ ਪਾਕਿਸਤਾਨ ਸੀਰੀਆ ਵਰਗਾ ਹਾਲ ਹੋ ਜਾਊਗਾ। ਅੱਜ ਸਾਡੇ ਅੰਮ੍ਰਿਤਸਰ ਦਾ ਹਾਲ ਵੀ ਉਹੀ ਹੋਇਆ ਪਿਆ। ਕਿਸੇ ਐਮਐਲਏ ਦੀ ਮਰਜ਼ੀ ਹੈ, ਕੋਈ ਬਿਲਡਿੰਗ ਬਣ ਜਾਂਦੀ ਹੈ, ਕਿਸੇ ਦੀ ਢਹਿ ਜਾਂਦੀ ਹੈ। ਉਸ ਤੋਂ ਇਲਾਵਾ ਨਾ ਐਮਐਲਏ ਦਾ ਸਫਾਈ ਵੱਲ ਧਿਆਨ ਆ, ਮੁੱਖ ਮੰਤਰੀ ਦੇ ਅੱਗੇ ਪਿੱਛੇ ਭੱਜੇ ਫਿਰਦੇ ਨੇ। ਉਹਨਾਂ ਨੂੰ ਇਹ ਨਹੀਂ ਦੱਸਦੇ, ਲੋਕ ਤਰਾਸ ਤਰਾਸ ਕਰ ਰਹੇ ਨੇ। ਤੁਹਾਡੇ ਭਰਾ ਨੇ, ਮੈਨੂੰ ਲੱਗਾ ਸੀ ਇਲੈਕਸ਼ਨ ਹੋ ਜਾਣੀ ਪਿੱਛੇ ਜੇ, ਸੋਨੀ ਸਾਹਿਬ ਤੁਸੀਂ ਬੜੀਆਂ ਮੀਟਿੰਗਾਂ ਕੀਤੀਆਂ ਸੀ, ਕੌਂਸਲਰ ਵੀ ਤੇਜ਼ ਹੋਏ। ਮੈਂ ਕਿਹਾ ਚਲੋ ਇਹਨਾਂ ਮੋਰਚਾ ਸਾਂਭ ਲੈਣਾ। ਜਦੋਂ ਇਲੈਕਸ਼ਨ ਨਹੀਂ ਹੋਈ, ਫਿਰ ਮੈਂ 16 ਪੁਆਇੰਟ ਲਿਖ ਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਜਮ੍ਹਾਂ ਕਰਾਏ ਸੀ।
ਕਮਾਲ ਦੀ ਗੱਲ ਆ, ਤਰਸ ਆਉਂਦਾ ਸਾਨੂੰ। ਅਸੀਂ ਕੰਮ ਕਰਕੇ ਗਏ ਆਪਣੇ।
ਸਤਿਕਾਰਯੋਗ ਸਾਡੇ ਦੇਹਰਾਦੂਨ ਤੋਂ ਆਏ ਹੋਏ ਅਬਜ਼ਰਵਰ ਪੱਪੂ ਜੀ, ਜੱਟੀ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਐਕਸ ਐਮਐਲਏ ਜੋਗਲ ਕਿਸ਼ੋਰ ਸ਼ਰਮਾ ਜੀ, ਸਟੇਜ ਤੇ ਬਿਰਾਜਮਾਨ ਕੌਂਸਲ ਸਾਹਿਬਾਨ, ਮੈਂ ਪਹਿਲਾਂ ਬੋਲਦਾ ਸੀ। ਸੋ ਸਾਰੇ ਸਤਿਕਾਰਯੋਗ ਕੌਂਸਲ ਸਾਹਿਬਾਨ, ਬਲਾਕਾਂ ਦੇ ਪ੍ਰੈਜ਼ੀਡੈਂਟ, ਅੱਜ ਦੀ ਇਸ ਮੀਟਿੰਗ 'ਚ
ਰੋਸ ਮਾਰਚ ਕੀਤਾ ਤਾਂ ਕਿ ਘੱਟੋ ਘੱਟ ਲੋਕ ਅਵੇਅਰ ਹੋਣ, ਇਸ ਸਰਕਾਰ ਨੂੰ ਜਵਾਬ ਪੁੱਛਣ ਵੀ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋਲ ਜਾ ਰਹੇ ਆ। 2 ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗੌੜੀ, ਜਿਹੜੀ ਪਹਿਲਾਂ ਹਾਰ ਮੰਨ ਚੁੱਕੀ ਹੈ, ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਖੋਹੇ ਨੇ। ਅੱਜ ਸੀਵਰੇਜ, ਪਾਣੀ, ਬੱਤੀ, ਸਾਰਾ ਕੁਝ ਬੰਦ।
ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ। ਅੱਜ BRTS ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੇ ਤੱਕ ਨਹੀਂ ਅਪਰੋਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ 2 ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਹ ਇਤਿਹਾਸ ਦੇ ਵਿੱਚ ਕਿ 2 ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ, ਮੇਅਰ ਹੀ ਨਾ ਹੋਵੇ, ਤੇ ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਇਹਨਾਂ ਲੋਕਾਂ ਨੇ ਕਰਨੀਆਂ? ਅੱਜ 1.5 ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਆਉਂਦਾ। ਮੈਂ 4 ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬੜਾ। ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ 16 ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ। ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ, ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਇਹ ਸਰਕਾਰ ਸਿਰਫ ਇਸ਼ਤਿਹਾਰ ਲਾ ਕੇ ਆਪਣੀ ਵਾਹ ਵਾਹ ਖੱਟਦੀ ਆ। ਸਾਡਾ ਅੱਜ ਦਾ ਮਕਸਦ ਸਿਰਫ ਇੰਨਾ ਕੁ ਹੈ, ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ, ਇਹਨਾਂ ਕੋਲ ਜਵਾਬ ਤੇ ਲਓ ਵੀ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਜੇ ਇਲੈਕਸ਼ਨਾਂ ਤੋਂ? ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਔਜਲਾ ਸਾਹਿਬ ਕਹਿੰਦੇ ਜੀ 13-0 ਇਸ ਵਾਰ ਹਰ ਜਗ੍ਹਾ ਝਾੜੂ ਫੇਰੇਗਾ, ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੀਆਂ।
0-0-13, don't worry.
ਝਾੜੂ ਤੀਲਾ ਤੀਲਾ ਹੋਏਗਾ।